ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਸਿਰਫ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਲੈ ਕੇ ਆਏ ਹਾਂ ਤੇ ਕਿਵੇਂ ਬਣੂਗਾ ਆਪਾਂ ਦੱਸਦੇ ਹਾਂ। ਪਹਿਲਾਂ ਕੋਈ ਵੀ ਬਾਰਡਰ ਬਣਾ ਲਿਓ, ਉਸ ਤੋਂ ਬਾਅਦ ਆਪਾਂ ਨੂੰ ਦੋ ਦੋ ਦੇ ਹਿਸਾਬ ਨਾਲ ਧਾਗੇ ਰੱਖ ਲਿਓ ਤੁਸੀਂ। ਉਸ ਤੋਂ ਬਾਅਦ ਆਪਾਂ ਪਹਿਲੀ ਸਿਲਾਈ ਸਿੱਧੀ ਸਾਈਡ ਤੋਂ ਸਿੱਧਾ ਸਿੱਧਾ ਹੀ ਬੁਣਾਂਗੇ। ਪਹਿਲੀ ਸਿਲਾਈ ਆਪਾਂ ਸਿੱਧੀ ਸਾਈਡ ਤੋਂ ਸਿੱਧੀ ਸਿੱਧੀ ਬੁਣ ਕੇ ਕੰਪਲੀਟ ਕਰਾਂਗੇ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜਿਹੜਾ ਇਹ ਆਪਾਂ ਡਿਜ਼ਾਈਨ ਲੈ ਕੇ ਆਏ ਹਾਂ, ਇਹ ਕਿਸੇ ਬੱਚਿਆਂ ਦੇ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹਾਂ ਤੇ ਜੈਂਟਸ ਸਵੈਟਰ ਲਈ ਡਿਜ਼ਾਈਨ ਆ ਇਹ। ਇਸ ਤਰ੍ਹਾਂ ਸਿੱਧੀ ਸਾਈਡ ਤੋਂ ਇਹ ਸਿਲਾਈ ਆਪਾਂ ਸਾਰੀ ਸਿੱਧੀ ਸਿੱਧੀ ਬੁਣ ਕੇ ਕੰਪਲੀਟ ਕਰਾਂਗੇ। ਬੈਕ ਸਾਈਡ ਤੋਂ ਇਹਦੀ ਹਰ ਸਿਲਾਈ ਉਲਟੀ ਹੀ ਲੰਘੂ, ਡਿਜ਼ਾਈਨ ਵਾਲੀ ਵੀ ਤੇ ਜਿਹੜੀ ਆਪਾਂ ਇਸ ਤਰ੍ਹਾਂ ਗੈਪ ਵਾਸਤੇ ਪਾਈ ਹੈ ਜਿਹੜੀ ਸਿਲਾਈ, ਉਹ ਵੀ ਇਸ ਤਰ੍ਹਾਂ ਲੱਗੂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਜੋ ਅਸੀਂ ਜੋ ਵੀ ਵੀਡੀਓ ਬਣਾਉਂਦੇ ਹਾਂ ਉਹਦਾ ਤੁਹਾਡੇ ਤੱਕ ਪਹੁੰਚ ਸਕੇ ਤੇ ਬੈਲ ਵਾਲਾ ਬਟਨ ਦਬਾਇਓ, ਉਹਦੇ ਨਾਲ ਨੋਟੀਫਿਕੇਸ਼ਨ ਤੁਹਾਡੇ ਤੱਕ ਉਹਦੀ ਪਹੁੰਚੂ ਜਦੋਂ ਆਪਾਂ ਤੁਹਾਨੂੰ ਵੀਡੀਓ ਅਪਲੋਡ ਕਰਤੀ। ਇਸ ਤਰ੍ਹਾਂ ਹੀ ਆਪਾਂ ਸਿੱਧੀ ਸਾਈਡ ਤੋਂ ਸਿੱਧੀ ਬੁਣਤੀ ਤੇ ਉਲਟੀ ਸਾਈਡ ਤੋਂ ਉਲਟੀ, ਇਹ ਆਪਾਂ ਗੈਪ ਵਾਸਤੇ ਪਾਉਣੀ ਆ। ਬਹੁਤ ਹੀ ਪਿਆਰਾ ਡਿਜ਼ਾਈਨ ਆ ਤੇ ਬਿਲਕੁਲ ਸੌਖਾ ਜਿਹਾ ਡਿਜ਼ਾਈਨ ਆ। ਹੁਣ ਆਪਾਂ ਕੀ ਕਰਨਾ, ਇੱਕ ਸਿੱਧਾ ਉਲਟੀ ਸਿੱਧੀ ਸਾਈਡ ਤੋਂ ਇੱਕ ਸਿਲਾਈ ਆਪਾਂ ਉਲਟੀ ਕੱਢਾਂਗੇ ਸਿੱਧੀ ਸਾਈਡ ਤੋਂ। ਇਹ ਆਪਣੀ ਡਿਜ਼ਾਈਨ ਦੀ ਤੀਜੀ ਸਿਲਾਈ ਆ ਗਈ। ਇਹ ਸਾਰੀ ਆਪਾਂ ਉਲਟੀ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਇਹ ਸਿੱਧੀ ਸਾਈਡ ਤੋਂ ਵੀ ਉਲਟੀ ਤੇ ਬੈਕ ਸਾਈਡ ਤੋਂ ਵੀ ਉਲਟੀ ਤੁਹਾਨੂੰ ਬਣਾ ਕੇ ਦਿਖਾਉਣੇ ਆ। ਇਸ ਤਰ੍ਹਾਂ ਆਪਾਂ ਪਹਿਲਾਂ ਅਸੀਂ ਇੱਕ ਸਿਲਾਈ ਸਿੱਧੀ ਸਾਈਡ ਤੋਂ ਸਿੱਧੀ ਬੁਣੀ ਸੀ, ਉਲਟੀ ਸਾਈਡ ਤੋਂ ਉਲਟੀ, ਫਿਰ ਸਿੱਧੀ ਸਾਈਡ ਤੋਂ ਉਲਟੀ ਤੇ ਉਲਟੀ ਸਾਈਡ ਤੋਂ ਵੀ ਉਲਟੀ ਬੁਣ ਕੇ ਕੰਪਲੀਟ ਕੀਤੀ ਹੈ। ਹੁਣ ਆਪਾਂ ਡਿਜ਼ਾਈਨ ਸ਼ੁਰੂ ਕਰਨਾ। ਪਹਿਲਾ ਕੁੰਡਾ ਆਪਾਂ ਬਿਨਾਂ ਬੁਣੇ ਉਤਾਰਾਂਗੇ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ, ਫਿਰ ਧਾਗਾ ਆਪਣੀ ਸਾਈਡ ਲਿਆਵਾਂਗੇ ਤੇ ਦੋ ਦਾ ਇੱਕ ਕਰਾਂਗੇ, ਬੈਕ ਸਾਈਡ ਤੋਂ ਇਹਨੂੰ ਬੁਣਾਂਗੇ। ਇਸ ਤਰ੍ਹਾਂ ਇਹ ਜਿਹੜੀ ਆਪਾਂ ਜਾਲੀ ਪਾਈ ਹੈ ਇੱਥੇ ਇਹ ਪੂਰੀ ਹੋ ਗਈ। ਫਿਰ ਆਪਣੀ ਸਾਈਡ ਲਿਆ ਕੇ ਦੋ ਦਾ ਇੱਕ ਕਰਾਂਗੇ। ਇਸੇ ਤਰ੍ਹਾਂ ਆਪਾਂ ਇਹ ਸਿਲਾਈ ਸਾਰੀ ਕਰਨੀ ਆ। ਫਿਰ ਧਾਗਾ ਆਪਣੀ ਸਾਈਡ ਲਿਆ ਕੇ ਦੋ ਦਾ ਇੱਕ ਕਰਾਂਗੇ। ਇਹ ਡਿਜ਼ਾਈਨ ਮੇਨ ਚਾਰ ਸਿਲਾਈਆਂ ਦਾ, ਇੱਕ ਸਿਲਾਈ ਆਪਾਂ ਇਹ ਪਾ ਰਹੇ ਹਾਂ, ਇੱਕ ਉਲਟੀ ਸਾਈਡ ਤੋਂ ਜੀ, ਇੱਕ ਹੋਰ, ਬਾਕੀ ਆਪਾਂ ਗੈਪ ਵਾਸਤੇ ਹੀ ਪਾਈਆਂ ਨੇ। ਦੋ ਦਾ ਇੱਕ, ਇਹਨੂੰ ਆਪਾਂ ਸਿੱਧਾ ਬਣਾਵਾਂਗੇ। ਟੇਢੀ ਬੇਲ ਜੀ ਵਾਲਾ ਇਹ ਡਿਜ਼ਾਈਨ ਬਣ ਜਾਂਦਾ ਗਾ। ਇੱਧਰ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਸਾਰਿਆਂ ਨੂੰ ਉਲਟਾ ਹੀ ਬੁਣਾਂਗੇ, ਕੱਲਾ ਕੱਲਾ ਕੁੰਡਾ ਕਰਕੇ।
ਮੇਨ ਆਪਣੀਆਂ ਇਹੀ ਜਿਹੜੀਆਂ ਚਾਰ ਸਿਲਾਈਆਂ ਪੈਣਗੀਆਂ ਡਿਜ਼ਾਈਨ ਦੀਆਂ ਇਹੀ ਨੇ, ਬਾਕੀ ਆਪਾਂ ਗੈਪ ਵਾਸਤੇ ਪਾਈਆਂ ਨੇ, ਉਹ ਤੁਸੀਂ ਚਾਹੋ ਤਾਂ ਵਧਾ ਘਟਾ ਵੀ ਸਕਦੇ ਹੋ। ਜਿਹੜੀ ਆਪਾਂ ਸਿੱਧੀ ਇੱਕ ਬੁਣੀ ਆ, ਦੋ ਬੁਣ ਸਕਦੇ ਹੋ, ਤਿੰਨ ਬੁਣ ਸਕਦੇ ਹੋ, ਉਹ ਤੁਹਾਡੀ ਆਪਣੀ ਇੱਛਾ ਹੈ। ਇਸ ਤਰ੍ਹਾਂ ਹੀ ਆਪਾਂ ਬੈਕ ਸਾਈਡ ਤੋਂ ਬੁਣਨਾ ਸਾਰਾ ਉਲਟਾ, ਜਾਲੀ ਵਾਲਾ ਧਾਗਾ ਵੀ ਤੇ ਦੂਜਾ ਵੀ। ਹੁਣ ਇਹ ਸਿਲਾਈ ਥੋੜ੍ਹਾ ਧਿਆਨ ਨਾਲ ਦੇਖਿਓ। ਹੁਣ ਆਪਾਂ ਨੇ ਕੀ ਕਰਨਾ ਹੈ, ਇੱਕ ਕੁੰਡਾ ਬਿਨਾਂ ਬੁਣੇ ਉਤਾਰਿਆ, ਪਹਿਲਾਂ ਆਪਾਂ ਇੱਥੇ ਇੱਕ ਸਿੱਧਾ ਬੁਣਿਆ ਸੀ, ਹੁਣ ਆਪਾਂ ਇਹ ਬਿਨਾਂ ਬੁਣੇ ਉਤਾਰੇ ਤੋਂ ਬਿਨਾਂ ਦੋ ਸਿੱਧੇ ਬੁਣਨੇ ਆ। ਦੋ ਸਿੱਧੇ ਬੁਣ ਕੇ ਹੁਣ ਜਿਹੜੀ ਆਪਾਂ ਉਹ ਆਪਣੀ ਪਹਿਲਾਂ ਦੋ ਦਾ ਇੱਕ ਕੀਤਾ ਸੀ, ਹੁਣ ਆਪਾਂ ਉਹ ਇੱਕ ਕੁੰਡਾ ਇਹ ਚੋਂ ਲਵਾਂਗੇ ਤੇ ਇੱਕ ਇਹ ਚੋਂ, ਤਾਂ ਕਰਕੇ ਇਹ ਆਪਣਾ ਡਿਜ਼ਾਈਨ ਸਹੀ ਆਊਗਾ। ਧਾਗਾ ਆਪਣੀ ਸਾਈਡ, ਦੋ ਦਾ ਇੱਕ, ਸਿਲਾਈ ਵੈਸੇ ਜਿਵੇਂ ਪਹਿਲਾਂ ਪਾਈ ਆਪਾਂ ਉਵੇਂ ਪਾਉਣੀ ਆ। ਦੋ ਦਾ ਇੱਕ, ਫੇਰ ਆਪਣੀ ਸਾਈਡ ਲਿਆ ਕੇ ਦੋ ਦਾ ਇੱਕ, ਫੇਰ ਆਪਣੀ ਸਾਈਡ ਲਿਆ ਕੇ ਸਿਲਾਈ ਉਸੇ ਤਰ੍ਹਾਂ ਹੀ ਪਾਉਣੀ ਆ ਬਸ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸ਼ੁਰੂ 'ਚ। ਪਹਿਲਾਂ ਆਪਾਂ ਇੱਕ ਉਲਟ ਸਿੱਧਾ ਬੁਣਿਆ ਸੀ, ਫਿਰ ਦੋ ਬੁਣਨੇ, ਫਿਰ ਆਪਣਾ ਇਹ ਡਿਜ਼ਾਈਨ ਬਿਲਕੁਲ ਸਹੀ ਬਣ ਕੇ ਉਹ ਬਣ ਕੇ ਬਹੁਤ ਪਿਆਰਾ ਲੱਗਦਾ, ਤੁਹਾਨੂੰ ਦਿਖਾਵਾਂਗੇ। ਹੁਣ ਆਪਣੇ ਕੋਲ ਦੋ ਰਹਿ ਗਏ ਲਾਸਟ ਤੇ, ਪਹਿਲਾਂ ਆਪਾਂ ਇੱਕ ਸਿੱਧਾ ਬੁਣਿਆ ਸੀ, ਦੋਨਾਂ ਨੂੰ ਸਿੱਧੇ ਹੀ ਬਣਾ ਲਾਂਗੇ। ਬੈਕ ਸਾਈਡ ਤੋਂ ਆਪਾਂ ਨੂੰ ਇਸ ਤਰ੍ਹਾਂ ਹੀ ਉਲਟਾ ਹੀ ਬੁਣਾਂਗੇ। ਬੈਕ ਸਾਈਡ ਇਹਦੀ ਹਰ ਸਿਲਾਈ ਉਲਟੀ ਹੀ ਲੰਘੂਗੀ, ਸਿੱਧੀ ਸਾਈਡ ਤੇ ਸਿਰਫ ਇਹ ਡਿਜ਼ਾਈਨ ਬਣਦਾ। ਹੁਣ ਆਪਾਂ ਸਿੱਧੀ ਸਾਈਡ ਤੋਂ ਇੱਕ ਸਿਲਾਈ ਉਲਟੀ ਕੱਢਾਂਗੇ, ਜਿਵੇਂ ਪਹਿਲਾਂ ਕੱਢੀ ਸੀ। ਇਸ ਤਰ੍ਹਾਂ ਹੀ ਸਿੱਧੀ ਸਾਈਡ ਤੋਂ ਵੀ ਉਲਟੀ ਤੇ ਬੈਕ ਸਾਈਡ ਤੋਂ ਵੀ ਉਲਟੀ ਤੁਹਾਨੂੰ ਕੱਢ ਕੇ ਦਿਖਾਉਣੀ ਆ। ਐਂਡ ਤੇ ਆਪਣਾ ਇਸ ਤਰ੍ਹਾਂ ਇਹ ਡਿਜ਼ਾਈਨ ਬਣ ਕੇ ਆਇਆਗਾ। ਇਹ ਦੁਬਾਰਾ ਆਪਾਂ ਦੁਬਾਰਾ ਫਿਰ ਇਸੇ ਸਿਲਾਈ ਤੋਂ ਇੱਕ ਸਿਲਾਈ ਸਿੱਧੀ, ਇੱਕ ਉਲਟੀ, ਫਿਰ ਦੁਬਾਰਾ ਡਿਜ਼ਾਈਨ ਪਾਵਾਂਗੇ। ਇਸ ਤਰ੍ਹਾਂ ਬਹੁਤ ਹੀ ਪਿਆਰਾ ਜਾਲੀਦਾਰ ਡਿਜ਼ਾਈਨ ਬਣ ਕੇ ਆਉਂਦਾ ਤੇ ਬਹੁਤ ਹੀ ਸੋਹਣਾ ਲੱਗਦਾ। ਬਣਾ ਕੇ ਜ਼ਰੂਰ ਵੇਖਿਓ, ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।